ਅੱਛਾ, ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ ਹੈ। ਮੈਂ ਹੈਰਾਨ ਹੋ ਗਿਆ। ਕਹਿੰਦਾ, ਇਹ ਕਿਤਾਬ ਅਸੀਂ ਘਰ 'ਚ ਇਸ ਵਾਸਤੇ ਨਹੀਂ ਰੱਖਦੇ ਕਿ ਜਦੋਂ ਇਹਦੀ ਇੱਜ਼ਤ ਇਹਤਰਾਮ ਨਹੀਂ ਕਰਨਾ, ਇਹਦੀ ਬੇਅਦਬੀ ਹੋਏ ਤੇ ਸਾਡੇ ਮੁਸਲਮਾਨ ਸਾਰਾ ਸਾਲ ਘੱਟਾ ਪੈਂਦਾ ਰਵੇ।
ਇੱਥੇ ਜੀ ਪਾਕਿਸਤਾਨ ਦੇ ਬਹੁਤ ਮਸ਼ਹੂਰ ਸਕਾਲਰ ਨੇ, ਮਦਨੀ ਜਿਨ੍ਹਾਂ ਦਾ ਨਾਂ ਹੈ, ਉਹਨਾਂ ਨੇ ਗਲ ਕੀਤੀ ਹੈ ਸਿੱਖਾਂ ਦੇ ਬਾਰੇ 'ਚ ਕਿ ਸਿੱਖ ਆਪਣੀ ਕਿਤਾਬ ਗੁਰੂ ਗ੍ਰੰਥ ਦੀ ਕਿੰਨੀ ਜ਼ਿਆਦਾ ਰਿਸਪੈਕਟ ਕਰਦੇ ਨੇ। ਐਨੀ ਰਿਸਪੈਕਟ ਕਰਦੇ ਨੇ ਕਿ ਉਸ ਕਿਤਾਬ ਨੂੰ ਉਹ ਆਪਣੇ ਘਰ ਦੇ ਵਿੱਚ ਨਹੀਂ ਰੱਖਦੇ ਕਿ ਉਹਦੀ ਬੇਅਦਬੀ ਨਾ ਹੋਏ, ਉਹਦੀ, ਠੀਕ ਹੈ, ਡਿਸਰਿਸਪੈਕਟ ਨਾ ਹੋਏ ਕਿਸੇ ਤਰ੍ਹਾਂ ਤੋਂ। ਇਸ ਲਈ ਉਹ ਜਿਹੜੀ ਕਿਤਾਬ ਹੈ ਗੁਰਦੁਆਰੇ ਦੇ ਵਿੱਚ ਰੱਖੀ ਜਾਂਦੀ ਹੈ। ਔਰ ਨਾਲ ਹੀ ਇੱਥੇ ਉਹਨਾਂ ਨੇ ਬਹੁਤ ਬਹੁਤ ਇੰਪੋਰਟੈਂਟ ਗੱਲਾਂ ਕੀਤੀਆਂ ਨੇ ਚੈਰਿਟੀ ਦੇ ਹਵਾਲੇ ਤੋਂ ਕਿ ਸਿੱਖ ਕਿੰਨੀ ਚੈਰਿਟੀ ਕਰਦੇ ਨੇ ਤੇ ਮੁਸਲਮਾਨਾਂ ਦੀ ਅਗਰ ਗੱਲ ਕਰੀਏ ਤੇ ਉਹ ਸਾਲ ਦੇ ਵਿੱਚ 2.5% ਚੈਰਿਟੀ ਕਰਦੇ ਨੇ। ਇੱਥੇ ਸਿੱਖ ਹਰ ਮਹੀਨੇ ਚੈਰਿਟੀ ਕਰਦੇ ਨੇ ਤੇ ਉਹ ਕਿੰਨੀ ਵਡੀ ਚੈਰਿਟੀ ਹੁੰਦੀ ਹੈ। ਅਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਪਾਕਿਸਤਾਨ ਦੇ ਸਕਾਲਰ ਸਿੱਖਾਂ ਦੇ ਬਾਰੇ ਵਿੱਚ ਆਪਣੇ ਲੋਕਾਂ ਨੂੰ ਦੱਸਦੇ ਪਏ ਨੇ ਕਿ ਅਗਰ ਕਿਸੇ ਨੇ ਲਾਈਕ ਹਿਊਮੈਨਿਟੀ ਸਿੱਖਣੀ ਹੈ, ਚੈਰਿਟੀ ਕਰਨਾ ਸਿੱਖਣਾ ਹੈ ਤੇ ਆਪਣੀ ਕਿਤਾਬ ਦੀ ਇੱਜ਼ਤ ਕਰਨੀ ਸਿੱਖਣੀ ਹੈ ਤੇ ਉਹ ਸਿੱਖਾਂ ਕੋਲੋਂ ਸਿੱਖੇ। ਅਜੇ ਵੀਡੀਓ ਸ਼ੇਅਰ ਕਰਨੀ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਸਕਿਪ ਨਹੀਂ ਕਰਨੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅੱਛਾ, ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ ਹੈ। ਉਹਨਾਂ ਦੇ 21 ਕੁ ਬੰਦੇ ਇੱਥੇ ਇੱਕ ਸੱਚੇ ਸੌਦੇ ਮਰੇ ਸੀ ਨਾ ਟ੍ਰੇਨ ਹਾਦਸੇ 'ਚ, ਤੇ ਮੈਂ ਤਜ਼ੀਅਤ ਕਰਨ ਚਲੇ ਗਿਆ। ਉੱਥੇ ਮੇਰੀ ਫੁੱਫੀ ਰਹਿੰਦੀ ਹੈ ਤੇ ਮੈਂ ਉੱਧਰ ਗਿਆ ਮਿਲਣ, ਤੇ ਮੈਂ ਆਖਿਆ ਚਲੋ ਮੈਂ ਨਾਲ ਲੱਗ ਕੇ ਤਜ਼ੀਅਤ ਕਰਾਂ। ਉਹ ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਨੇ ਹਾਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਮੌਲਵੀ ਜੀ ਅਸੀਂ ਅੱਲਾ ਨੂੰ ਇੱਕ ਮੰਨਨੇ ਤੇ ਆਪਣੀ ਕਿਤਾਬ ਦਾ ਉਹਨੇ ਕਿਹਾ ਅਸੀਂ ਅਦਬ ਇੰਨਾ ਕਰਨੇ ਕਿ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜੀ ਨਾਲ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ, ਉਹਨੇ ਕਿਹਾ, ਮੈਂ ਹੈਰਾਨ ਹੋ ਗਿਆ। ਕਹਿੰਦਾ ਇਹ ਕਿਤਾਬ ਅਸੀਂ ਘਰ 'ਚ ਇਸ ਵਾਸਤੇ ਨਹੀਂ ਰੱਖਦੇ ਕਿ ਜਦੋਂ ਇਹਦੀ ਇੱਜ਼ਤ ਇਹਤਰਾਮ ਨਹੀਂ ਕਰਨਾ, ਇਹਦੀ ਬੇਅਦਬੀ ਹੋਏ ਤੇ ਸਾਡੇ ਮੁਸਲਮਾਨ ਸਾਰਾ ਸਾਲ ਘੱਟਾ ਪੈਂਦਾ ਰਵੇ, ਕਦੀ ਕੁਰਾਨ ਨਹੀਂ ਝਾੜਿਆ, ਰੋਜ਼ਿਆਂ 'ਚ ਨਹੀਂ ਕਈ ਖੋਲਦੇ, ਤੇ ਜਦੋਂ ਇਹਨਾਂ ਨੂੰ ਕਸਮ ਦੀ ਲੋੜ ਪੈਂਦੀ, ਲਿਆ ਕੁਰਾਨ।
اوتھوں قرآن پھڑ کے لیاؤن گے۔ آ تینوں دو جہاناں دے بادشاہ ਦੀ ਮਾਰ ਵੱਜੇ۔ ਵਾਹ ਬਈ ਵਾਹ! ਕਿਉਂ ਜੀ, ਇੰਜ ਹੀ ਹੋ ਰਿਹਾ ਕਿ ਨਹੀਂ? ਮੈਂ ਉਹਨੂੰ ਕਿਹਾ ਵੀ ਤੁਸੀਂ ਅੱਲਾ ਦੇ ਰਾਹ ਤੇ ਕਿੰਨਾ ਦਿੰਦੇ? ਕਹਿੰਦਾ ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦੇਣੇ ਤੇ 10% ਦੇਣੇ। ਅਸੀਂ 2.5% ਸਾਲ ਬਾਅਦ ਨਹੀਂ ਦੇ ਸਕਦੇ। ਮੈਂ ਕਸਮ ਉਠਾਣਾ ਹੈ, ਸੁਣ ਲਓ, ਲਾਹੌਰ ਤੇ ਫੈਸਲਾਬਾਦ ਤੇ ਸਿਆਲਕੋਟ ਤੇ ਗੁਜਰਾਂਵਾਲਾ, ਇਹ ਚਾਰ ਜ਼ਿਲ੍ਹਿਆਂ ਤੋਂ ਮੈਂ ਵਾਕਿਫ ਕਿੰਨੇ ਕੁ ਅਮੀਰ ਨੇ। ਮੇਰੀ ਗਲੀ ਗਲੀ 'ਚ ਜਲਸੇ ਹੋਏ ਨੇ। ਇਹ ਚਾਰੇ ਜ਼ਿਲ੍ਹੇ ਇਮਾਨਦਾਰੀ ਨਾਲ ਲੱਖ ਚੋਂ 2500 ਜ਼ਕਾਤ ਕਰ ਦੇਣ, pakistan 'ਚ ਕੋਈ ਗਰੀਬ ਨਜ਼ਰ ਨਾ ਆਵੇ। ਚਾਰ ਜ਼ਿਲ੍ਹੇ ਗਿਣੇ ਨੇ, ਲਾਹੌਰ, ਫੈਸਲਾਬਾਦ, ਸਿਆਲਕੋਟ, ਗੁਜਰਾਂਵਾਲਾ। ਅਰਬ ਖਰਬਪਤੀ ਅਜੇ ਮੈਂ ਕਰਾਚੀ ਵਿੱਚ ਨਹੀਂ ਲਿਆਂਦਾ। ਜੇ ਕਰਾਚੀ ਲਿਆਵਾਂ ਤੇ pakistan ਚ ਜ਼ਕਾਤ ਲੈਣ ਵਾਲਾ ਲੱਭੇ ਕੋਈ ਨਾ, ਲੋਕੀ ਦੂਜੇ ਮੁਲਕਾਂ 'ਚ ਦੇਣ ਲੱਗ ਪੈਣ। ਇੰਨਾ ਮਾਲ ਹੈ pakistan ਦੀ ਆਵਾਮ ਕੋਲ, ਜ਼ਕਾਤ ਨਹੀਂ ਦਿੰਦਾ 2.5%। ਮੈਂ ਪਤਾ ਕਿਉਂ ਜਾਂਦਾ ਰਹਿਣਾ ਹਿੰਦੂਆਂ, ਸਿੱਖਾਂ ਸਭ ਕੋਲ? ਮੈਂ ਲੋਕਾਂ ਕੋਲ ਸਰਚ ਕਰਨਾ ਹੈ, ਤੁਹਾਡੇ ਮਜ਼ਹਬ 'ਚ ਜ਼ਕਾਤ ਕਿੰਨੀ, ਫਲਾਣੀ ਕਿੰਨੀ, ਕੀ ਕੰਮ ਕਰਦੇ, ਤੇ ਉਹ ਲੈਣੀਆਂ ਚਾਹੀਦੀਆਂ ਚੀਜ਼ਾਂ ਉਹਨਾਂ ਨੂੰ ਦੱਸਣੀਆਂ ਚਾਹੀਦੀਆਂ ਵੀ ਸਾਡਾ ਮਜ਼ਹਬ ਕੀ ਕਹਿੰਦਾ। ਉੱਥੇ ਮੈਂ ਡਿਸਕਸ ਕੀਤੀ ਘੰਟਾ ਬੈਠ ਕੇ, ਉਹਨਾਂ ਮੈਨੂੰ ਸਾਰਾ ਵਿਜ਼ਿਟ ਕਰਾਇਆ। ਅਸੀਂ ਆਪਣੀ ਮਸਜਿਦ ਦੇ ਵਿੱਚ ਨਹੀਂ ਵੜ ਸਕਦੇ। ਇੱਥੋਂ ਮੈਂ ਉੱਠ ਕੇ ਦੂਜੀ ਮਸਜਿਦ ਤੇ ਜਾ ਕੇ ਐਲਾਨ ਹੀ ਕਰਕੇ ਵਿਖਾਵਾਂ, 1000 ਰੁਪਈਆ ਇਨਾਮ ਦੇਵਾਂ। ਓਏ, ਅਸੀਂ ਤੇ ਇੱਕ ਦੂਜੇ ਦੀ ਮਸਜਿਦ ਚ ਐਲਾਨ ਨਹੀਂ ਕਰ ਸਕਦੇ, ਅਸੀਂ ਇੱਕ ਦੂਜੇ ਕੋਲ ਇਨਫੋਰਮੇਸ਼ਨ ਕੀ ਲੈਣੀ, ਕੀ ਇੱਕ ਦੂਜੇ ਕੋਲ ਇਲਮ ਸਿੱਖਣਾ ਐ ਅਸਾਂ? ਉਹ ਪਹਿਲੇ ਤੁਹਾਡੇ ਵਡਕੇ ਹੀ ਚੰਗੇ ਸੀ, ਪਿੰਡ 'ਚ ਇੱਕੋ ਮਸਜਿਦ ਹੁੰਦੀ, ਸਾਰੇ ਫਿਰਕੇ ਇੱਕੋ ਪਿੱਛੇ ਹੀ ਨਮਾਜ਼ ਪੜ੍ਹਦੇ ਸੀ। ਉਹਨਾਂ ਨੂੰ ਤੁਸੀਂ ਜਾਹਲ ਕਹਿੰਦੇ, ਕਹੀਂ ਕਹਿੰਦੇ ਨੇ ਕਿ ਨਹੀਂ? ਉਹਨਾਂ ਜੀ ਉਹ ਜਾਹਲ ਸੀ, ਜਾਹਲ, ਜਾਹਲ ਵੀ ਨਹੀਂ ਕਹਿਣਾ ਹੁੰਦਾ, ਜਾਹਲ ਕਹਿੰਦੇ ਨੇ, ਜਾਹਲ। ਤੇ ਤੁਸੀਂ ਪੜ੍ਹੇ ਲਿਖੇ ਬਾਬੂ ਵੇਖ ਲਓ, MA pass, Land Cruiser V8 TX TZ Fortuner BMW foreign Audi Altis Cultus, ਐਡੀਆਂ ਮਹਿੰਗੀਆਂ ਗੱਡੀਆਂ ਤੇ ਫਿਰ ਕੇ ਤੁਸੀਂ ਇੱਕ ਮਸੀਤੇ ਨਹੀਂ ਵੜ ਕੇ ਵਿਖਾ ਸਕਦੇ। ਤੇ ਉਹ ਗੱਡਾਂ ਤੇ ਫਿਰਦੇ ਸੀ, ਟਾਂਗਿਆਂ ਤੇ ਫਿਰਦੇ ਸੀ, ਤੇ ਇੱਕੋ ਮਸੀਤੇ ਹੀ ਨਮਾਜ਼ ਹੁੰਦੀ ਸੀ। ਅੱਜ ਵੀ ਮੈਂ ਕਈ ਪਿੰਡ ਹਾਦਸਾ ਵਿਖਾ ਸਕਦਾ ਜਿਹੜੇ ਪੂਰੇ ਪਿੰਡ 'ਚ ਇੱਕੋ ਹੀ ਮਸਜਿਦ ਹੈ, ਸਾਰੇ ਫਿਰਕੇ ਇੱਕੋ ਮੌਲਵੀ ਮਗਰ ਪੜ੍ਹਦੇ। ਮੈਂ ਪਰਸੋਂ ਚੌਥ ਨਾ ਭਾਈ ਇਮਰਾਨ ਤੇ ਮੈਂ ਤਕਰੀਰ ਕਰਕੇ ਆਏ ਇੱਕ ਮਸਜਿਦ 'ਚ, ਉੱਥੇ ਦੋਵੇਂ ਫਿਰਕਿਆਂ ਦੇ ਮੌਲਵੀ ਇਕੱਠੇ, ਇੱਕ ਦੂਜੇ ਨੂੰ ਪਾਣੀ, ਉਹ ਰੋਟੀ ਉਹਦੇ ਅੱਗੇ ਰੱਖਦਾ, ਉਹ ਉਹਦੇ ਅੱਗੇ ਰੱਖਦਾ। ਮੈਂ ਹੈਰਾਨ। ਤੇ ਮੈਂ ਤੁਹਾਨੂੰ ਦੱਸਾਂ, ਮੈਂ ਜਿੰਨੀ ਦਫਾ ਗਿਆ ਨਾ, ਉਹ ਜਲਸਾ ਅਹਿਲ ਹਦੀਸਾਂ ਵਾਲੀ ਮਸਜਿਦ 'ਚ ਨਹੀਂ ਹੋਇਆ। ਪਿੰਡ 'ਚ ਦੋ ਮਸਜਿਦਾਂ, ਉਹ ਬਰੇਲਵੀਆਂ ਦੀ ਮਸਜਿਦ 'ਚ ਹੋਇਆ। ਅਹਿਲ ਹਦੀਸ ਮੌਲਵੀ ਉੱਥੇ ਆ ਕੇ ਬਹਿੰਦਾ ਹੈ, ਉਹ ਦੋਵੇਂ ਇਕੱਠੇ ਬਹਿ ਕੇ ਮੈਨੂੰ ਸੁਣਦੇ ਨੇ। ਅੱਲਾ ਜਾਣਦਾ ਮੈਂ ਖੁਸ਼ ਹੁੰਨਾ ਕਿ ਯਾਰ ਇੰਜ ਦੇ ਵੀ ਲੋਕ ਅਜੇ ਜ਼ਿੰਦਾ ਹੈਗੇ ਨੇ।
ਓਕੇ ਜੀ, ਇਹ ਸੀ ਜੀ ਅੱਜ ਦੀ ਵੀਡੀਓ। ਵੀਡੀਓ ਤੁਸੀਂ ਵੇਖੀ, nasir madni ਜੀ, ਉਹਨਾਂ ਨੇ ਕਿੰਜ ਮਿਸਾਲ ਦਿੱਤੀ ਸਿੱਖੀ ਦੀ ਕਿ Sikhism ਵਿੱਚ ਸਿੱਖ ਆਪਣੇ ਮਜ਼ਹਬ ਦੀ ਜੇਹੜੀ ਕਿਤਾਬ ਏ, ਉਹਦੀ ਕਿੰਨੀ ਜ਼ਿਆਦਾ ਰਿਸਪੈਕਟ ਕਰਦੇ ਨੇ, ਐਨੀ ਰਿਸਪੈਕਟ ਕਰਦੇ ਨੇ ਕਿ ਉਹਦੇ ਉੱਤੇ ਜਿਹੜਾ ਏ ਵਾ ਝੱਲਦੇ ਰਹਿੰਦੇ ਨੇ ਕਿ ਉਹਦੇ ਤੇ ਕੋਈ ਡਸਟ ਨਾ ਪਵੇ, ਉਹਦੇ ਤੇ ਕੋਈ ਮਿੱਟੀ ਧੂੜ ਨਾ ਪਵੇ। ਲੇਕਿਨ ਇੱਥੇ ਇਹਨਾਂ ਨੇ ਮੁਸਲਮਾਨਾਂ ਦਾ ਕਿਹਾ ਕਿ ਮੁਸਲਮਾਨ ਜਿਹੜੇ ਕੁਰਾਨ ਪਾਕ ਤੇ ਘਰ ਰੱਖਦੇ ਨੇ, ਬਟ ਉਹ ਪੜ੍ਹਨ ਦੀ ਜਿਹੜਾ ਤਕੱਲੁਫ ਨਹੀਂ ਕਰਦੇ ਤੇ ਉਹਦੇ ਤੇ ਜਿਹੜੀ ਡਸਟ ਏ ਉਹ ਪੂਰਾ ਸਾਲ ਪੈਂਦੀ ਰਹਿੰਦੀ ਏ ਤੇ ਕੋਈ ਸਾਫ਼ ਤੱਕ ਨਹੀਂ ਕਰਦਾ। ਤੇ ਇਹਨਾਂ ਨੇ ਇਹ ਗੱਲ ਬਿਲਕੁਲ ਬਿਲਕੁਲ 100 ਆਨੇ ਦਰੁਸਤ ਕੀਤੀ ਏ। ਇੱਥੇ ਸਿੱਖਾਂ ਦੀ ਗੱਲ ਕਰੀਏ ਤੇ ਉਹ ਆਪਣੇ ਮਜ਼ਹਬ ਨੂੰ ਲੈ ਕੇ ਬਹੁਤ ਬਹੁਤ ਜ਼ਿਆਦਾ ਸਟ੍ਰੇਟ ਹੁੰਦੇ ਨੇ, ਆਪਣੇ ਮਜ਼ਹਬ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਨੇ। ਇਹੀ ਚੀਜ਼ ਹੈ ਕਿ ਉਹ ਚੈਰਿਟੀ ਵੀ ਹਰ ਮਹੀਨੇ ਕਰਦੇ ਨੇ। ਅਸੀਂ ਤਾਂ ਸਾਲ ਦਾ 2.5% ਜਿਹੜਾ ਜ਼ਕਾਤ ਦੇਣੀ ਹੁੰਦੀ ਹੈ, ਬਟ ਅਸੀਂ ਇੱਥੇ ਸਿੱਖਾਂ ਦੀ ਗੱਲ ਕਰੀਏ ਤੇ ਹਰ ਮਹੀਨਾ ਉਹ 10% ਜਿਹੜਾ ਉਹ ਚੈਰਿਟੀ ਦੇ ਵਿੱਚ ਦੇ ਦਿੰਦੇ ਨੇ। ਮਤਲਬ ਇੱਕ ਬੰਦੇ ਦੀ ਅਗਰ 10,000 ਤਨਖਾਹ ਹੈ ਤੇ ਉਹਦੇ ਵਿੱਚ 1000 ਰੁਪਇਆ ਜਿਹੜਾ ਉਹ ਚੈਰਿਟੀ ਦੇ ਵਿੱਚ ਦੇ ਦੇਗਾ। ਤੇ ਐਨੀ ਜ਼ਕਾਤ ਅਗਰ ਅਸੀਂ ਪਾਕਿਸਤਾਨੀ ਦੇਣ ਲੱਗੀਏ ਤੇ ਕੋਈ ਇੱਕ ਗਰੀਬ ਵੀ ਨਾ ਬਚੇ, ਜਿੰਜ ਇਹਨਾਂ ਨੇ ਕਿਹਾ। ਬਿਲਕੁਲ ਮੈਂ ਇਹਨਾਂ ਦੀ ਗੱਲਾਂ ਤੋਂ ਐਗਰੀ ਕਰਾਂਗੀ। ਤੁਸੀਂ ਕੀ ਕਹੋਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ। ਤੇ ਉਹਦੇ ਵਿੱਚ 1000 ਰੁਪਇਆ ਜਿਹੜਾ ਉਹ ਚੈਰਿਟੀ ਦੇ ਵਿੱਚ ਦੇ ਦੇਗਾ। ਤੇ ਐਨੀ ਜ਼ਕਾਤ ਅਗਰ ਅਸੀਂ ਪਾਕਿਸਤਾਨੀ ਦੇਣ ਲੱਗੀਏ ਤੇ ਕੋਈ ਇੱਕ ਗਰੀਬ ਵੀ ਨਾ ਬਚੇ, ਜਿੰਜ ਇਹਨਾਂ ਨੇ ਕਿਹਾ। ਬਿਲਕੁਲ ਮੈਂ ਇਹਨਾਂ ਦੀ ਗੱਲਾਂ ਤੋਂ ਐਗਰੀ ਕਰਾਂਗੀ। ਤੁਸੀਂ ਕੀ ਕਹੋਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।